ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। Parhna Gurhna Sansar Ki Kaar Hai।
Parhna Gurhna ਸੰਸਾਰ ਕੀ ਕਾਰ ਹੈ,
ਅੰਦਰ ਤ੍ਰਿਸ਼ਨਾ ਵਿਕਾਰ।
ਅੰਦਰ ਤ੍ਰਿਸ਼ਨਾ ਵਿਕਾਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
Parhna Gurhna Sansar Ki Kaar Hai।
Parhna Gurhna ਸੰਸਾਰ ਕੀ ਕਾਰ ਹੈ,
ਅੰਦਰ ਤ੍ਰਿਸ਼ਨਾ ਵਿਕਾਰ।
ਅੰਦਰ ਤ੍ਰਿਸ਼ਨਾ ਵਿਕਾਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵੀਚਾਰ।
ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ।
ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ।
ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ।
ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ।
ਗੁਣ ਨਿਧਾਨ ਹਰਿ ਪਾਇਆ, ਸਹਿਜ ਕਰੇ ਵਿਚਾਰ।
ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ।
ਧੰਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ।
ਮਹੱਲਾ ਤੀਜਾ।
ਮਹੱਲਾ ਤੀਜਾ।
ਵਿਣ ਮਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਏ।
ਵਿਣ ਮਨ ਮਾਰੇ ਕੋਇ ਨ ਸਿਝਈ, ਵੇਖੋ ਕੋ ਲਿਵ ਲਾਏ।
ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹ ਮਨ ਮਾਰਿਆ ਜਾਏ।
ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹ ਮਨ ਮਾਰਿਆ ਜਾਏ।
ਗੁਰਮੁਖ ਇਹ ਮਨ ਜੀਵਤ ਮਰੈ, ਸਚ ਰਹੈ ਲਿਵ ਲਾਏ।
ਗੁਰਮੁਖ ਇਹ ਮਨ ਜੀਵਤ ਮਰੈ, ਸਚ ਰਹੈ ਲਿਵ ਲਾਏ।
ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ।
ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ।
ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ।
ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ।
ਹਰ ਹਰ ਸੀਗਾਰ ਬਨਾਵਹੁ ਹਰ ਜਨ,
ਹਰ ਹਰ ਸੀਗਾਰ ਬਨਾਵਹੁ ਹਰ ਜਨ,
ਹਰ ਕਾਪੜ ਪਹਿਰਹੁ ਖਿਮਕਾ।
ਹਰ ਕਾਪੜ ਪਹਿਰਹੁ ਖਿਮ ਕਾ।
ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰਿਮ ਕਾ।
ਐਸਾ ਸੀਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰਿਮ ਕਾ।
ਹਰ ਹਰ ਨਾਮ ਬੋਲਹੁ ਦਿਨ ਰਾਤੀ, ਸਭ ਕਿਲ ਬਿਖ ਕਾਟੈ ਇਕ ਪਲਕਾ।
ਹਰ ਹਰ ਨਾਮ ਬੋਲਹੁ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲ ਕਾ।
ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣ ਕਾ।
ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਨ ਕਾ।
ਹਰ ਹਰ ਨਾਮ ਬੋਲਹੁ ਦਿਨ ਰਾਤੀ, ਸਭ ਕਿਲ ਬਿਖ ਕਾਟੈ ਇਕ ਪਲਕਾ।
ਹਰ ਹਰ ਨਾਮ ਬੋਲਹੁ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲ ਕਾ।
ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣ ਕਾ।
ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਨ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ।
ਸਲੋਕ ਮਹੱਲਾ ਤੀਜਾ।
Parhna Gurhna Sansar Ki Kaar Hai, ਅੰਦਰ ਤ੍ਰਿਸ਼ਨਾ ਵਿਕਾਰ।
Parhna Gurhna ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
ਹਉਮੈ ਵਿੱਚ ਸਭ ਪੜ ਥਕੇ, ਦੂਜੈ ਭਾਏ ਖੁਆਰ।
ਰਾਗ ਸੋਰਠ ਦੀ ਵਾਰ ਦੀ 21ਵੀਂ ਪੌੜੀ ਸ਼ਲੋਕਾਂ ਨਾਲ।
ਰਾਗ ਸੋਰਠ ਦੀ ਵਾਰ ਦੀ 21ਵੀਂ ਪੌੜੀ ਸ਼ਲੋਕਾਂ ਨਾਲ।